ਨਾ ਨਾਂ ਦਾ ਸਿਨੈ ਕਿ ਕਿੱਦਾਂ ਹੈ ਪੋਸੀਬਲ ਹੋਇਆ ਕਿੱਦਾਂ ਸਜ਼ਾ ਦਵਾਈਏ ਪਹਿਲੇ ਲੜਕੀ ਬਾਰੇ 10000 ਕਿੱਦਾਂ ਹੈ ਕੇਸ ਹੋਇਆ ਸੀ ਜੀ ਮੈਂ ਹਰਦੀਪ ਕੁਮਾਰ ਬੋਮਤਰਾ ਸਾਇਕ ਡਿਲਾਟ ਆ ਰਿਹਾ ਹਾਂ ਇਹ ਜਿਹੜਾ ਕੇਸ ਹੈ ਜੁਲਾਈ ਮਹੀਨੇ 2024 ਵਿੱਚ ਜਿਹੜੀ ਘਟਨਾ ਵਾਪਰੀ ਸੀ ਬੱਚੀ ਨਾਲ ਜਦੋਂ ਜਿਹੜਾ ਇਹ ਦੋਸ਼ੀ ਹੈ ਉਹਦੇ ਨਾਲ ਜਿਹੜਾ ਗਲਤ ਕੰਮ ਕਰਕੇ ਉਥੋਂ ਭੱਜ ਗਿਆ ਸੀ ਪੁਲਿਸ ਨੇ ਬਹੁਤ ਹੀ ਵਧੀਆ ਕੰਮ ਕੀਤਾ ਜਲਦੀ ਇਹਦੀ ਇਨਵੈਸਟੀਗੇਸ਼ਨ ਬੜੇ ਹਿਸੇ ਚੱਜੇ ਢੰਗ ਨਾਲ ਕਰਕੇ ਤੇ ਚਲਾਨ ਜਲਦੀ ਅਦਾਲਤ ਵਿੱਚ ਪੇਸ਼ ਕੀਤਾ ਮੈਡਮ ਜਿੰਦਰਪੁਰ ਤੋਂ ਸਿੱਧੂ ਜੱਜ ਸਾਹਿਬ ਉਹਨਾਂ ਨੇ ਵੀ ਕੇਸ ਜਿਹੜਾ ਆ ਉਹ ਡੇ ਬਾਏ ਡੇ ਵੀ ਚਲਾਇਆ ਛੋਟੀਆਂ ਤਰੀਕਾ ਪਾਈਆਂ ਗਈਆਂ ਤੇ ਬੜੇ ਸਟੇਜੇ ਢੰਗ ਨਾਲ ਜਿਹੜਾ ਉਹਨਾਂ ਨੇ ਟ੍ਰਾਇਲ ਜਿਹੜਾ ਖਤਮ ਕਰਕੇ ਤੇ ਆਰਗੂਮੈਂਟ ਤੇ ਜਿਹੜੇ ਆ ਉਹ ਬੱਚੇ ਨੂੰ ਇਨਸਾਫ ਮਿਲਿਆ ਬੱਚੇ ਨੂੰ 6 ਲੱਖ ਰੁਪਏ ਜੁਰਮਾਨਾ ਜਿਹੜਾ ਸੀਗਾ ਉਹਨੂੰ گوشਕੰ ਜੁਰਮਾਨਾ ਪਾ ਕੇ ਤੇ ਬੱਚੇ ਨੂੰ ਇਨਸਾਫ ਦਿੱਤਾ ਗਿਆ 6 ਲੱਖ ਰੁਪਏ ਉਹਦੀ ਵੈਲਫੇਅਰ ਲਈ ਉਹਦੇ ਵਿਕਾਸ ਲਈ ਬੱਚੇ ਦੇ ਜਿਹੜਾ ਉਹਦੇ ਨਾਮ ਕੀਤਾ ਗਿਆ ਉਸ ਤੋਂ ਇਲਾਵਾ ਦੋਸ਼ੀ ਨੂੰ ਜਿਹੜਾ ਆ ਉਹ ਜੁਰਮ ਨਵੀ ਪਾਇਆ ਗਿਆ ਤੇ ਸਜ਼ਾ ਜਿਹੜੀ ਹੈ ਲਾਈਫ ਇੰਪ੍ਰਿਜ਼ਨਮੈਂਟ ਦਿੱਤੀ ਗਈ ਹੈ ਲਾਈਫ ਇੰਪ੍ਰਿਜ਼ਨਮੈਂਟ ਸਿਰਫ ਇੱਕ ਸਿੰਪਲ ਨਹੀਂ ਸੀ ਕਿ ਸਿਰਫ ਜਿੰਦਗੀ ਦੀ ਸਜ਼ਾ ਜਿਸ ਨਾਲ ਨੋਰਮਲ ਬਾਅਦ ਵਿੱਚ ਉਹਨੂੰ ਕਮਿਊਨਿਟੀ ਕੀਤਾ ਘੱਟ ਕੀਤਾ ਜਾਂਦਾ ਜਾਂ ਕਿਸੇ ਉਹਦੇ ਵਿੱਚ ਜਸਪ੍ਰੀ ਨੇ ਲਿਖਿਆ ਹੈ ਕਿ ਜਿੰਨੀ ਇਹਦੀ ਲਾਈਫ ਰਹਿ ਗਈ ਹੈ ਉੰਨੀ ਦੇਰ ਤੱਕ ਜੇ ਅੰਦਰ ਰਹੇਗਾ ਮਤਲਬ ਕਿ ਇਹ ਜਿਹੜਾ ਨਵੀ ਧਾਰਾ ਜਿਹੜੀਆਂ ਨਵੇਂ ਕਾਨੂੰਨ ਆਏ ਨੇ ਉਹਨਾਂ ਤਹਿਤ 65 ਧਾਰਾ 65 ਉਸ علاوہ ਸ਼ੇਪੋਕਸ ਵੈਕਟਰ ਉਹਦੇ ਤਹ ਜਿਹੜਾ ਸੀ ਮਾਮਲਾ ਜਿਹੜਾ ਅਸਲ ਕਰਦੀ ਹੋਇਆ ਕੇਸ ਚੱਲਿਆ ਦੋਸ਼ੀ ਦੀ ਉਮਰ ਕਿੰਨੀ ਸੀ ਦੋਸ਼ੀ ਦੀ ਉਮਰ ਕਰੀਬ 22 ਸਾਲ ਦੇ ਕੋ ਤੇ ਲੜਕੀ ਦੇ ਦੱਸਿਆ ਗਿਆ ਕਿ ਗਰੀਬ ਪਰਿਵਾਰ ਤੋਂ ਸੀ ਕੀ ਕਰਦੇ ਸੀ ਉਹਦੇ ਪਰਿਵਾਰੋਂ ਕਿੱਥਾ ਹੈ ਇਨਸੀਡੈਂਟ ਹੋਇਆ ਸੀ ਜੀ ਆਹ ਹੋਰ ਕੋਈ ਜਿਸ ਤਾ ਅੱਜ ਕੱਲ ਜਿਹੜੇ ਪਾਸਪੋਰਟ ਦੀ ਜਿਹੜੀ ਜਾਂ ਜੂਸ ਕਰ ਰੇੜੀ ਉਹ ਹੀ ਉਹਨਾਂ ਦਾ ਕੰਮ ਸੀ ਕੋਈ ਘਰਾਂ ਦੇ ਵਿੱਚ ਵੀ ਕੰਮ ਕਰਦੇ ਸੀ ਜਿਹੜੀ ਉਹਦੀ ਮਾਤਾ ਆ ਜਾਂ ਸੱਸ ਸੀਗੀ ਉਹ ਲੋਕਾਂ ਨੇ ਕੱਚ ਕੰਮ ਕਰਦੀ ਸੀਗੇ ਜਿਹੜਾ ਦੋਸ਼ੀ ਹੈ ਕਹਿੰਦਾ ਮੇਰੀ ਭਤੀਜੀਆਂ ਵਰਗੀ ਹੈ ਇਹਨੂੰ ਮੈਂ ਕੋਈ ਨਹੀਂ ਕਰ ਸਾਹਮਣਾ ਤੁਸੀਂ ਕੰਮ ਕਰੋ ਜਦੋਂ ਵਾਪਸ ਆਏ ਤਾਂ ਉਹਨਾਂ ਨੇ ਦੇਖਿਆ ਕਿ ਲੱਤੀ ਜਿਹੜੀ ਹੈ ਕੋਈ ਸਹੀ ਸਹੀ ਹਾਲਾਤ ਚ ਨਹੀਂ ਸੀ ਲੱਗ ਰਿਹਾ ਸੀ ਜਿਹਾਲਾ ਸਾਫ ਝਾਹਿਰ ਸੀ ਜਿਹੜਿਆ ਸ਼ਬਦ ਵੀ ਕਹਿਣ ਲੱਗਿਆ ਥੋੜਾ ਜਿਹਾ ਹੁੰਦਾ ਹੈ ਕਿ ਕੋਲ ਵਿੱਚ ਕੀ ਅਸੀਂ ਕੀ ਇਹਨੂੰ ਬਿਆਨ ਕਰੀਏ ਇਹ ਉੱਥੋਂ ਭੱਜ ਚੁੱਕਾ ਸੀ ਤੇ ਜਦੋਂ ਡਾਕਟਰੀ ਮਾਇਨਾ ਵੀ ਲੜਕੀ ਦਾ ਹੋਇਆ ਤੇ ਪਾਇਆ ਗਿਆ ਕਿ ਹਾਂ ਉਹਦੇ ਨਾਲ ਕੁਝ ਗੱਲ ਹੈ ਉਸ ਤੋਂ ਇਲਾਵਾ ਕੋਈ ਵੀ ਹਸਤਾਕ ਡਿਫੈਂਸ ਨਹੀਂ ਕਰ ਸਕਿਆ ਕਿ ਕਿਉਂ ਫਿਰ ਜਿਸ ਤਰ੍ਹਾਂ ਸੀ ਕਿਉਂਕਿ ਇਹਨਾਂ ਕੇਸਾਂ ਵਿੱਚ ਜਿਹੜਾ ਆ ਜੇਕਰ ਬੱਚੇ ਨਾਲ ਇਸ ਤਰ੍ਹਾਂ ਦੀ ਗੱਲਾਂ ਹੁੰਦੀਆਂ ਨੇ ਤੇ ਕੁਝ ਜਿਹੜੇ ਆ ਜ਼ਿੰਮੇਵਾਰੀਆਂ ਦੋਸ਼ੀ ਤੇ ਵੀ ਆਉਂਦੀਆਂ ਨੇ ਕਿ ਤੁਸੀਂ ਦੱਸੋ ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹ ਕੋਈ ਪ੍ਰੂਵ ਨਹੀਂ ਕਰ ਸਕਿਆ ਆਪ ਵੀ ਤੇ ਸਰਕਾਰ ਨੇ ਬਹੁਤ ਸੱਚੇ ਜਿਹੇ ਢੰਗ ਨਾਲ ਪੁਲਿਸ ਦੀ ਕਾਰਵਾਈ ਬਹੁਤ ਵਧੀਆ ਰਹੀ ਜਿਸ ਸਾਹਮਣੇ ਵੀ ਨਿਆਂ ਜਿਹੜਾ ਆ ਬੱਚਨ ਦੇ ਉੱਤੇ ਚੱਲ ਲੜਕੀ ਵੀ ਫਿਜ਼ੀਕਲੀ ਅਬਨਾਰਮਲ ਹੀ ਦਿੱਤੀ ਨਹੀਂ ਬੱਚਾ ਤੇ ਜੇ ਸਿਰਫ 2 2 ਸਾਲ 3 ਮਹੀਨੇ ਦੀ ਸੀ ਅਜੇ ਉਹ ਬੋਲ ਨਹੀਂ ਸੀ ਪਾਉਂਦੀ ਤੇ ਜਿੰਨੀ ਕੋਈ ਆਫਰ ਆਈ ਕਿਉਂਕਿ ਇਹੋ ਜਿਹੇ ਕੇਸਾਂ 'ਚ ਬਹੁਤ ਜ਼ਿਆਦਾ ਪ੍ਰੋਬਲਮ ਆਉਂਦੀਆਂ ਤੇ ਇੱਕ ਤੇ ਗਰੀਬ ਪਰਿਵਾਰ ਨਾਲ ਸੰਬੰਧ ਅਸੀਂ ਤੇ ਦੂਜੇ ਉਹ ਵਕੀਲ ਵੀ ਨਹੀਂ ਕਰ ਸਕਦੇ ਤੁਸੀਂ ਉਹਨਾਂ ਨੂੰ ਪੂਰੀ ਹੈਲਪ ਕੀਤੀ ਹੈ ਜੀ ਦੇਖੋ ਮੇਰਾ ਤੇ ਕੰਮ ਹੈ ਜੋ ਵੀ ਸਰਕਾਰ ਦੇ ਕੇਸ ਹੈ ਉਹਨਾਂ ਨੂੰ ਠੰਗਣਾ ਲੁੱਟੂ ਮੈਂ ਕੇਸਾਂ ਨੂੰ ਲੜਾਂ ਜੋ ਵੀ ਸਾਡੇ ਕਾਬਿਨਾ ਸੰਦਾ ਸੀ ਸਾਹਮਣੇ ਰੱਖੀਏ ਜਿਹੜੇ ਗਰੀਬ ਪਰਿਵਾਰ ਦੀ ਅਸੀਂ ਗੱਲ ਕਰ ਰਹੇ ਹਾਂ ਜੋ ਅੱਜ ਮਹੌਲ ਪੰਚ ਚੁੱਕੇ ਨੇ ਸਰਕਾਰਾਂ ਬਹੁਤ ਵਧੀਆ ਤਰੀਕੇ ਨਾਲ ਜਿਹੜੇ ਆ ਉਸੇ ਵਾਂਗੂ ਬਾਰੇ ਯਾਨੀ ਆਪਣੇ ਦਸਰੇ ਨੇ ਪੁਲਸੇ ਵੀ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਨੇ ਆਪਣੀ ਇੰਡਸਟਰੀ ਸੈਟ ਕੀਤੀ ਹੈ ਸੈਂਕਟਰੀ ਵੀ ਕੀਤੀ ਹੈ ਜੀ ਤੇ ਇਸ ਤੋਂ ਇਲਾਵਾ ਜੋ ਕੋਰਸ ਨੇ ਕੋਰਸ ਨੇ ਬਹੁਤ ਵਧੀਆ ਫਾਸਟ ਟੈਕ ਸਪੈਸ਼ਲ ਕੋਰਸ ਹੈ ਉਹਨਾਂ ਨੇ ਵੀ ਬਹੁਤ ਵਧੀਆ ਤਰੀਕੇ ਨਾਲ ਜਿਹੜਾ ਇਸ ਕੇਸ ਨੂੰ ਡੇ ਬਾਏ ਡੇ ਚਲਾ ਕੇ ਅੱਗੇ ਜਲਦੀ ਜਲਦੀ ਜਿਹੜਾ ਉਹ ਨੂੰ ਨਾ ਕਿਸੇ ਤਰ੍ਹਾਂ ਦਾ ਪ੍ਰੈਸ਼ਰ ਇੰਸਟਰਨ ਸਰਆਸ਼ਰ ਵੀ ਨਹੀਂ ਹੋਈ ਇਸ ਸੰਬੰਧੀ ਕੋਈ ਗੱਲ ਆ ਨਹੀਂ ਗਾਏ ਤੇ ਸਨਮਾਨਿਤ ਕੀਤਾ ਜਾ ਰਿਹਾ ਤੁਹਾਨੂੰ ਵਿਟੋ ਸੈਂਟਰ ਵੱਲੋਂ ਤੇ ਇਸਤਰੀ ਸਭਾ ਵੱਲੋਂ ਠੀਕ ਹੈ ਨਾ ਮੈਂ ਆਭਾਰੀਆਂ ਜੀ ਮੈਂ ਸਾਸੀ ਸਾਹਿਬ ਨੂੰ ਉਹਨਾਂ ਦੀ ਟੀਮ ਦੀ ਸਾਰੀ ਨੂੰ ਕੋ ਸਾਹਿਬ ਮਹਿਲਾ ਜਿਹੜੇ ਨੇ ਇਹਨਾਂ ਸਾਰਿਆਂ ਨੂੰ ਮੈਂ ਕਹਿਣਾ ਚਾਹਾਂਗਾ ਕਿ ਇਹ ਬਹੁਤ ਹੀ ਵਧੀਆ ਕੰਮ ਕਰ ਰਹੇ ਨੇ ਇਸ ਜ਼ਿਲ੍ਹੇ ਵਿੱਚ ਇਹ ਮੇਰੇ ਲਈ ਬੜੀ ਮਾਣ ਦੀ ਗੱਲ ਹੈ ਕਿ ਅੱਜ ਮੈਨੂੰ ਇੱਥੇ ਬੁਲਾਇਆ ਗਿਆ ਮੈਨੂੰ ਬਹੁਤ ਜ਼ਿਆਦਾ ਖੁਸ਼ੀ ਹੈ ਜੀ ਇਹਨਾਂ ਤਸਵੀਰੀ ਜੋ ਇਹਨਾਂ ਨੇ ਦੱਸਿਆ ਤੇ ਮੇਰੇ ਲਈ ਬਹੁਤ ਹੀ ਚੰਗੀ ਗੱਲ ਸਕੂਨ ਦਾ ਸੋਸਾਇਟੀ ਨੂੰ ਕੋਈ ਮੈਸੇਜ ਦੇਣਾ ਚਾਹੀਦਾ ਹੈ ਕਿਉਂਕਿ ਜਗ੍ਹਾ ਜਗ੍ਹਾ ਤੇ ਦਰਿੰਦੇ ਫਿਰ ਰਹੇ ਹੈ ਔਰ ਛੋਟੀਆਂ ਬੱਚੀਆਂ ਇਦਾਂ ਹੀ ਫੰਦੀਆਂ ਹੋ ਗਈਆਂ ਜੀ ਮੈਂ ਜੋ ਦੇਖਿਆ ਕਿ ਵਾਕਈ ਇਹ ਨਾ ਅੱਜ ਦੀ ਇੱਕ ਬੜੀ ਵੱਡੀ ਲੋੜ ਹੈ ਕਿ ਬੱਚਿਆਂ ਨੂੰ ਸਕੂਲ ਦੇ ਵਿੱਚ ਇੱਕ ਲੈਕਚਰ ਜ਼ਰੂਰ ਲੱਗਨੇ ਚਾਹੀਦੇ ਨੇ ਜੇ ਇਸ ਬੇਸ ਤੇ ਕਿ ਇੱਕ ਕੀ ਚਾਹੇ ਕੁਝ ਲੋਕਾਂ ਨੂੰ ਤਾਂ ਪਤਾ ਹੀ ਨਹੀਂ ਹੈ ਕਿ ਜੇਕਰ ਕੁਛ ਉਹ ਦੇਰ ਕੇ 16 ਸਾਲ ਦੀ ਲੜਕੀ ਆ ਜਾਂ 14 ਸਾਲ ਦੀ ਲੜਕੀ ਹੋਵੇ ਜੇਕਰ ਹਾਂ ਕਹੇ ਤੇ ਜੋ ਮਰਜੀ ਆਸਾਨੀ ਹੈ ਜੇ 18 ਸਾਲ ਦੀ ਲੜਕੀ ਵੀ ਘਾਟੂ ਮਰੇ ਚਾਹੇ ਉਹ ਹਾਂ ਵੀ ਕਹਿੰਦੀ ਆ ਉਹ ਅਸੀਂ ਉਹਨਾਂ ਕੁਝ ਵੀ ਆਸਾਨੀ ਦੀ ਗੱਲ ਨਹੀਂ ਕਰ ਸਕਦੇ ਕਿਉਂਕਿ 18 ਸਾਲ ਤੋਂ ਜਿਹੜਾ ਕਾਨੂੰਨ ਦੇ ਮੁਤਾਬਕ ਜਿਹੜੀ ਹੈ ਉਹ ਵੀ ਘਾਟੂ ਮੰਨੀ ਜਾਂਦੀ ਹੈ ਤੇ ਉਹਦੀ ਕਨਸੈਂਟ ਜਿਹੜੀ ਹੈ ਉਹ ਰੈਲੇਵੈਂਟ ਮਤਲਬ ਕਿ ਉਹ ਉਹਨੂੰ ਨਹੀਂ ਲੱਗੂ ਕਿ ਤਾਂ ਜਾਂਦਾ ਨਾਰਮਲੀ ਇਸ ਕਰਕੇ ਉਹਦੀ ਕੰਸੈਂਟ ਜਿਹੜੀ ਆ ਉਹਦੇ ਕੋਈ ਜ਼ਿਆਦਾ ਪਰਸ਼ਲੀ ਪੈਂਦਾ ਇਸ ਕਰਕੇ ਸਕੂਲਾਂ ਚ ਪਤਾ ਹੋਣਾ ਚਾਹੀਦਾ ਕਿ ਅਸੀਂ ਜਿਹੜੀ ਆ ਇਹਨਾਂ ਜਿਹੜੇ ਇਸ ਤਰ੍ਹਾਂ ਦੇ ਕੰਮ ਨੇ ਉਹਨਾਂ ਨੂੰ ਅਸੀਂ ਦੁਸ਼ਤ ਕਰਮ ਨਾ ਕਰੀਏ ਤੇ ਸੁਹਰੀਏ ਇਹਨਾਂ ਚ ਕਿਉਂਕਿ ਉਹ ਦਰਿੰਦਾ ਜਿਹਨੇ 2 ਸਾਲ ਦੀ ਬੱਚੀ ਦੇ ਨਾਲ ਬਲਾਤਕਾਰ ਕੀਤਾ ਸੀ ਤੇ ਉਹਨੂੰ ਤਾਂ ਉਮਰ ਤਾਂ ਜੇਲ੍ਹ ਦੀਆਂ ਸਾਕਾਂ ਦੇ ਪਿੱਛੇ ਕੀਤਾ 3 ਲੱਖ ਰੁਪਿਆ ਉਹਨੂੰ ਜੁਰਮਾਨਾ ਹੋਇਆ ਨੂੰ ਘਰਾਂ ਚ ਸੁਰੱਖਿਤ ਰੱਖਣ ਲਈ ਤਾਂ ਜਤਨਸ਼ੀਲ ਹੋਣਾ ਚਾਹੀਦਾ ਮਾਪਿਆਂ ਨੂੰ ਵੀ ਇਹ ਸਮਝ ਹੋਣੀ ਚਾਹੀਦੀ ਹੈ ਕਿ ਕਿਸ ਤਰ੍ਹਾਂ ਬੱਚਿਆਂ ਨੂੰ ਉਹਨਾਂ ਦਰਿੰਦਿਆਂ ਤੋਂ ਬਚਾਉਣਾ ਹੈ ਇਹ ਗੱਲ ਜਿਹੜੀ ਅਸੀਂ ਇੱਥੇ ਇਸ ਸੰਦੇਸ਼ ਨਾਲ ਹੀ ਦੇਣਾ ਚਾਹੁੰਦੇ ਹਾਂ ਤੁਸੀਂ ਦੇਖ ਰਹੇ ਹੋ ਸਟਾਰ ਨਿਊਜ਼ ਪੰਜਾਬੀ